ਆ ਦੇਖੋ ਜੀ ਐ ਹੋ ਜੀਆਂ ਟਰਾਲੀਆਂ ਜਿਹੜੀਆਂ ਆ ਦੇਖੋ ਟਰਾਲੀ ਜਾ ਰਹੀ ਅੱਗੇ ਤੇ ਕਿੰਨਾ ਘੱਟਾ ਜਿਹੜਾ ਬਾਹਰ ਨਿਕਲਿਆ ਜੇ ਤੂੰ ਆਮ ਪਬਲਿਕ ਜਿਹੜੀ ਐ ਅੱਖਾਂ ਵਿੱਚ ਪੈਂਦਾ ਅਸੀਂ ਤੇ ਗੱਡੀ 'ਚ ਬੈਠੇ ਸਾਡੀਆਂ ਕਸਦ ਨਹੀਂ ਪੈ ਰਿਆ ਪਰ ਇਹ ਬਹੁਤ ਮਾੜੀ ਗੱਲ ਐ ਇਹ ਗੱਡੀ ਰੋਕੋ ਜੀ ਅੱਗੇ ਇਹਦੀ ਟੈਲੀ ਫੜੀ ਐ ਕੀ ਕਾਰਨ ਐ ਇਹਦਾ ਜੀ ਜੈਹਨ ਜੀ ਇਹਦਾ ਮੇਨ ਕਾਰਨ ਐ ਕਿ ਅਸੀਂ ਪਹਿਲਾਂ ਜਿਹੜੇ ਕਾਰੋਬਾਰੀ ਵੀਰ ਐ ਟਰਾਲੀਆਂ ਵਾਲੇ ਰੇਤਾ ਬਜਰੀ ਵਾਲੇ ਜਾਂ ਇਟਾਂ ਵਾਲੇ ਪੱਠਿਆਂ ਵਾਲੇ ਇਹਨਾਂ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕੀਤੀ ਸੀ ਕਿ ਪੁਲਿਸ ਤੁਸੀਂ ਜਦੋਂ ਵੀ ਟਰਾਲੀ ਨੂੰ ਕਿਸੇ ਜਿੰਸ ਨਾਲ ਲੱਦ ਕੇ ਲਿਆਉਂਦੇ ਹੋ ਤੇ ਪਲੀਜ਼ ਉਹਦੇ ਉੱਪਰ ਜਿਹੜੀ ਤਰਪਾਲ ਹੈ ਉਹ ਜ਼ਰੂਰ ਪਾਓ ਤਾਂ ਜੋ ਆਨ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ ਅਸੀਂ ਗਸ਼ਤਾਂਣ ਘੁੰਮ ਰਹੇ ਸੀ ਤੇ ਥੋਬੀ ਘਾੜ ਤੋਂ ਟਰਾਲੀ ਲੱਗੀ ਹੈ ਜਿਹਦੀ ਟਰਾਲੀ ਦੀ ਬੈਕ ਸਾਈਡ ਦਾ ਖੱਬੇ ਪਾਸੇ ਤੋਂ ਕਟੋ ਕਟ ਇੰਨੀ ਮਿੱਟੀ ਜਿਹੜੀ ਆ ਥੱਲੇ ਡਿੱਗਦੀ ਨਜ਼ਰ ਆ ਰਹੀ ਸੀ ਤੇ ਜੋ ਪਿੱਛੇ ਟੂ ਵੀਲਰ ਵਾਲੇ ਆ ਰਹੇ ਆ ਜਾਂ ਪੈਦਲ ਕੋ ਆ ਰਹੇ ਆ ਉਹਨਾਂ ਦੀ ਅੱਖਾਂ ਵਿੱਚ ਪੈ ਰਹੀ ਸੀ ਹੁਣ ਜਦੋਂ ਇਹ ਟਰਾਲੀ ਆਪਾਂ ਘੇਰ ਲਈ ਆ ਉਹਨਾਂ ਨੂੰ ਕਾਗਜ਼ ਪੱਤਰ ਪੁੱਛਿਆ ਕਾਗਜ਼ ਪੱਤਰ ਇਹਨਾਂ ਦੇ ਕੋਲ ਕੋਈ ਨਹੀਂ ਹੈਗਾ ਇਸ ਕਰਕੇ ਟਰਾਲੀ ਅਸੀਂ ਬੰਦ ਕਰ ਰਹੇ ਜੀ ਤੇ ਜਿਹੜੇ ਇਦਾਂ ਦੇ ਟਰਾਲੀਆਂ ਲੰਗੀ ਰੇਤ ਲੈ ਕੇ ਤੁਰਦੇ ਉਹ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਇੱਕ ਬੜੀ ਸਖਤ ਅਪੀਲ ਹੈ ਕਿ ਅੱਜ ਤੋਂ ਬਾਅਦ ਕੋਈ ਵੀ ਵਿਅਕਤੀ ਜਿਹਦੇ ਕਾ ਟਰਾਲੀ ਜਾਂ ਟਰੈਕਟਰ ਟਰਾਲੀ ਦੇ ਉੱਪਰ ਜਾਂ ਜਿਹੜਾ ਵੱਡਾ ਹੈਗਾ ਟਿੱਪਰ ਉਹਦੇ ਉੱਪਰ ਕਿਸੇ ਨੇ ਰੇਤਾ, ਬਜਰੀ, ਇੱਟਾਂ ਜਾਂ ਕੋਈ ਹੋਰ ਐਜੀ ਚੀਜ਼ ਮਿੱਟੀ ਲੱਦੀ ਹੈ ਜਿਹੜੀ ਉੱਡ ਕੇ ਲੋਕਾਂ ਦੀ ਅੱਖਾਂ ਵਿੱਚ ਪੈ ਸਕਦੀ ਹੈ ਪਲੀਜ਼ ਉਹਨੂੰ ਉੱਪਰੋਂ ਤਰਪਾਲ ਦੇ ਨਾਲ ਟੱਕੇ ਚਲਾਇਆ ਜਾਵੇ ਇਹ ਮੁਹਿੰਮ ਸ਼ੁਰੂ ਹੈ ਅਸੀਂ ਹੁਣ ਇਸੇ ਦੀ ਦਿਵਾਲੇ ਹੋਏ ਆ ਅਗਰ ਕੋਈ ਜਿਹੜਾ ਵੀ ਵਹੀਕਲ ਅਸੀਂ ਇਦਾਂ ਦਾ ਫੜ ਲਿਆ ਕਿ ਜਿਹਦੇ ਉੱਪਰ ਤਰਪਾਲ ਨਹੀਂ ਪਾਈ ਤੇ ਆਮ ਪਬਲਿਕ ਨੂੰ ਉਹ ਜਿਹੜੀ ਮਿੱਟੀ ਉੱਡ-ਉੱਡ ਕੇ ਅੱਖਾਂ 'ਚ ਪੈ ਰਹੀ ਹੈ ਤੇ ਮੁਸ਼ਕਲ ਆ ਰਹੀ ਹੈ ਇਹ ਜਿਹੜੇ ਉਹ ਵਹੀਕਲ ਅਸੀਂ ਵੜ ਕੇ ਬੰਦ ਕਰ ਦੇਣਾ ਜੀ ਸਰ ਇੱਕ ਤਾਂ ਜਿੱਦਾਂ ਤੁਸੀਂ ਦੱਸਿਆ ਵੀ ਰੇਤਾ ਮਿੱਟੀ ਵਾਲੀ ਜੱਟਾਂ ਵਾਲੀ ਟਰੰਕ ਨੂੰ ਘਾਕੇ ਚਲਾਉਣਾ ਆ ਹਾਂਜੀ ਤੇ ਇੱਕ ਜਿਹੜਾ ਦੇਖਿਆ ਵੀ ਓਵਰਲੋਡ ਟਰਾਲੀਆਂ ਕਾਫੀ ਜਾ ਰਹੀਆਂ ਜਿੱਦਾਂ ਖਾਸ ਕਰਕੇ ਆਪਾਂ ਦੇਖੀਏ ਜੇ ਲੱਕੜ ਬਾਜ਼ਾਰ ਤੋਂ ਜਾਂ ਜਿਹੜੇ ਕਿਸਾਨ ਵੀਰ ਆਪਣੇ ਆ ਕੰਨੇ ਨਾਲ ਜਿਹੜਾ ਨਾਤੇ ਬਹੁਤ ਜ਼ਿਆਦਾ ਓਵਰਲੋਡ ਕਰਦੇ ਆ ਉਹਨਾਂ ਨੂੰ ਕੀ ਫੀਲ ਆ ਉਹਨਾਂ ਦੇ ਵਾਸਤੇ ਬੇਨਤੀ ਹੈ ਕਿ ਪਲੀਜ਼ ਓਵਰਲੋਡਿੰਗ ਨਾ ਕਰੋ ਓਵਰਲੋਡਿੰਗ ਕਰਨ ਦੇ ਨਾਲ ਤੁਹਾਡੀ ਆਪਣੀ ਵੀ ਜਾਨ ਖਤਰੇ ਵਿੱਚ ਤੇ ਕਿਸੇ ਦੀ ਉਹ ਕਦਰ ਵਿੱਚ ਪੈ ਸਕਦੀ ਹੈ ਕੋਈ ਵੀ ਇਨਸੀਡੈਂਟ ਹੋ ਸਕਦਾ ਹੈ ਤੇ ਅਗਰ ਕੋਈ ਆਪਾਂ ਇਹੋ ਜਿਹਾ ਪੜਦੇ ਨੇ ਤਾਂ ਉਹਦਾ ਜੋ ਮੌਕੇ ਤੇ ਬਣਦਾ ਚਲਾਣਾ ਕੀਤਾ ਜਾਵੇਗਾ ਜੀ ਸਰ ਇੱਕ ਚੀਜ਼ ਦੇਖਣ ਚਾਹੀਏ ਜਿੱਦਾਂ ਇਹ ਤੇ ਕੁਝ ਸਹਾਇਤ ਕਰ ਦਿੱਤੀ ਪਰ ਜਿਹੜੀ ਪਰਿਓ ਟਰਾਲੀ ਹੈ ਰੇਤਾ ਨਾਲ ਇਹਦਾ ਨਾਲ ਜਾ ਉਹਨੂੰ ਵਿਰਾ ਧਾਕੇ ਚਲਾਉਣਾ ਪਰ ਜੇ ਦੇਖਿਆ ਗਿਆ ਤੇ ਜਿਹੜਾ ਖਾਲੀ ਟਰਾਲੀ ਹੁੰਦੀ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਉੱਡਦੀ ਹੁੰਦੀ ਹੈ ਮਿੱਟੀ ਯਾ ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ ਅਸੀਂ ਇਹ ਵੀ ਸਾਰਿਆਂ ਨੂੰ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਰੇਤਾ ਮਿੱਟੀ ਜਾਂ ਅ ਬਜਰੀ ਜਾਂ ਇਟਾਂ ਤੁਸੀਂ ਕਿਤੇ ਲਾ ਕੇ ਆਉਨੇ ਹੋ ਉਸ ਤੋਂ ਬਾਅਦ ਉਹਦੇ ਵਿੱਚ ਪਾਣੀ ਤਰੋਂਕ ਦਿਓ ਪਾਣੀ ਤਰੋਂਕਣ ਤੋਂ ਬਾਅਦ ਫਿਰ ਉਹਨੂੰ ਤਰਪਾਲ ਦੇ ਨਾਲ ਢੱਕਿਆ ਜਾਵੇ ਤਾਂ ਜੋ ਉਹ ਜਿਹੜੀ ਮਿੱਟੀ ਵਿੱਚ ਪਈ ਹੈ ਜਾਂ ਜਿਹੜੀ ਵੀ ਚੀਜ਼ ਵਿੱਚ ਪਈ ਹੈ ਉਹ ਉੱਡ ਕੇ ਆਮ ਪਬਲਿਕ ਦੇ ਅੱਖਾਂ ਦੇ ਵਿੱਚ ਨਾ ਪਵੇ